ਕਰਿਆ।
ਮੈਨੂੰ ਹੁਣ ਦੁੱਖ ਬਹੁਤ ਮਿਲਿਆ।
ਹੂੰ।
ਮੇਰੀ ਨੂੰਹ ਵੀ ਮੈਨੂੰ ਛੱਡ ਕੇ ਚਲੀ ਗਈ, ਮੁੰਡੇ ਨੂੰ ਵੀ ਛੱਡ ਕੇ ਚਲੀ ਗਈ।
ਵਾਹਿਗੁਰੂ।
ਤੇ ਹੁਣ ਮੈਂ ਸ਼ੁਰੂ ਕੀਤਾ ਹੋਣਾ। ਆਉਂਦੇ ਸੀ, ਬਹੁਤ ਆਉਂਦੇ ਸੀ ਇੱਥੇ, ਅੱਜ ਸਭ ਕੁਝ ਖਤਮ ਹੋ ਗਿਆ।
ਨਾ ਦੀ ਆ ਬਾਬਾ ਦੀਪ ਸਿੰਘ ਦਾ ਜੋਤ ਲਾਉਂਦੀ ਆ, ਪਾਠ ਪੂਜਾ ਕਰਦੀ ਆ।
ਹੂੰ।
ਮੈਂ ਕਹਿੰਦੀ ਹਾਂ ਉਹ ਇੰਨੀ ਜ਼ਿਆਦਾ ਸੌਖੀ ਆ ਨਾ, ਇੰਨੀ ਸੌਖੀ ਹੋਈ ਆ।
ਹੂੰ।
ਮੈਂ ਕਹਿੰਦੀ ਹਾਂ ਵੀ ਮੇਰੀ ਕੋਈ ਗੱਲ ਸੁਣਦਾ ਹੋਵੇ ਬਾਬਾ ਜੀ ਨੂੰ, ਉੱਠੋ ਢਾਈ ਵਜੇ, ਸਵੇਰ ਦਾ ਵੇਲਾ ਸਾਂਭੋ, ਸਵੇਰ ਦਾ ਟਾਈਮ ਸਾਂਭੋ।
ਹੂੰ। ਹੂੰ।
ਜੇ ਮਨ 'ਚ ਪਾਪ ਲੈ ਕੇ ਆਉਂਦੇ ਹਾਂ ਆਪਾਂ, ਕਦੇ ਵੀ ਨਹੀਂ ਕੁਛ ਨਹੀਂ ਮਿਲਦਾ।
ਬਿਲਕੁਲ।
ਛੇ ਸਾਲ ਦਾ ਮੇਰਾ ਪੋਤਾ, ਉਹਨੂੰ ਵੀ ਨਾਲੇ ਲੈ ਗਈ, ਜੋ ਉਸ ਸਕੂਲ 'ਚ ਪੜ੍ਹਦਾ ਸੀਗਾ।
ਹੂੰ।
ਸਾਰਾ ਕੁਝ ਖਤਮ ਕਰ ਗਈ ਆ। ਪੰਚਾਇਤ ਨੇ ਤਿੰਨ ਵਾਰੀ ਤੋਰੀ ਆ, ਸਾਰਾ ਕੁਝ ਸਾਨੂੰ ਝੂਠ ਬਣਾ ਗਈ ਆ। ਸਾਡੀ ਸਰਪੰਚ ਨੇ ਵੀ ਨੀ ਸੁਣਾਈ ਕੀਤੀ ਹੈਗੀ। ਆਪਾਂ ਹੁਣ ਬਾਬੇ ਦੇ ਸ- ਡੋਰ ਸੁੱਟਤੀ ਆ। ਉਹ ਇੱਥੇ ਵੀ ਹੱਥ ਰੱਖ ਕੇ ਸਹੁੰ ਝੂਠੀਆਂ ਖਾ ਗਈ, ਪਰ ਆਪਾਂ ਸਹੁੰ ਝੂਠੀ ਨਹੀਂ ਖਾਧੀ।
ਹੂੰ। ਹੂੰ।
ਜੋ ਕੁਛ ਸੰਗੇ ਸੱਚ ਕਵਾਂ।
ਕਿਰਪਾ ਕਰਨਗੇ ਬਾਬਾ ਜੀ।
ਹਾਂਜੀ, ਕਿਰਪਾ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮਾਤਾ ਜੀ, ਤੁਸੀਂ ਕਿੱਥੋਂ ਆਏ ਹੋ ਜੀ?
ਅਸੀਂ ਇੱਕ ਇੱਕੋ ਘਰੋਂ ਆਏ ਆ।
ਅੱਛਾ, ਇੱਕੋ ਘਰੋਂ ਆਏ ਹੋ,
ਹਾਂਜੀ,
ਹਾਂਜੀ ਹਾਂਜੀ
ਇਕੱਠੇ ਹੀ ਆਏ ਹੋ ਮਤਲਬ, ਹਨਾ?
ਨਣਦ ਭਰਜਾਈਆਂ ਅਸੀਂ।
ਅੱਛਾ ਜੀ।
ਹਾਂਜੀ।
ਅ, ਤੁਹਾਡੇ ਅ, ਜੀਵਨ 'ਚ ਕਿੰਨਾ ਕੁ ਬਦਲਾਵ ਹੈਗਾ ਜਦੋਂ ਦੇ ਇੱਥੇ ਆਉਣਾ ਸ਼ੁਰੂ ਕਰਿਆ?
ਮੈਨੂੰ ਹੁਣ ਦੁੱਖ ਬਹੁਤ ਮਿਲਿਆ।
ਹੂੰ।
ਮੇਰੀ ਨੂੰਹ ਵੀ ਮੈਨੂੰ ਛੱਡ ਕੇ ਚਲੀ ਗਈ, ਮੁੰਡੇ ਨੂੰ ਵੀ ਛੱਡ ਕੇ ਚਲੀ ਗਈ।
ਵਾਹਿਗੁਰੂ।
ਤੇ ਹੁਣ ਮੈਂ ਸ਼ੁਰੂ ਕੀਤਾ ਹੋਣਾ। ਆਉਂਦੇ ਸੀ, ਬਹੁਤ ਆਉਂਦੇ ਸੀ ਇੱਥੇ, ਅੱਜ ਸਭ ਕੁਝ ਖਤਮ ਹੋ ਗਿਆ।
ਨਾ
ਪਰ ਹੁਣ ਜਦੋਂ ਅਸੀਂ ਇੱਥੇ ਆਉਣਾ ਸ਼ੁਰੂ ਕੀਤਾ, ਅ, ਕਿੰਨਾ ਕੁ ਅ, ਮਤਲਬ ਯਕੀਨ ਹੈ ਵੀ ਹਨਾ ਫੇਰ ਮੁੜ ਸਹੀ ਹੋਊਗਾ?
ਦੇਖੋ ਜੀ,
ਕਿਉਂਕਿ ਅ, ਜੇਕਰ ਗੱਲ ਕਰੀਏ ਤਾਂ ਬਾਪੂ ਸਾਡਾ ਬਾਪੂ ਬਾਬਾ ਦੀਪ ਸਿੰਘ ਜੀ ਨੇ
ਹਾਂਜੀ ਹਾਂਜੀ।
ਜੀ ਜੀ ਦਾ
ਵੀ ਜਦੋਂ ਜਦ ਤੱਕ ਬਾਪੂ ਬੈਠਾ ਆਪਣਾ
ਆਪਾਂ ਨੂੰ ਕੋਈ ਫਿਕਰ
ਜਿੰਨਾ ਚਿਰ
ਖੰਡੇ ਵਾਲਾ ਤੇ
ਨਹੀਂ।
ਬਾਪੂ ਬੈਠਾ
ਹਾਂਜੀ,
ਕੋਈ ਦਿੱਕਤ ਨਹੀਂ ਆ।
ਜੀ ਉਹਨਾਂ ਚਿਰ ਕੋਈ ਦਿੱਕਤ ਨਹੀਂ।
ਨਹੀਂ ਦਿੱਕਤ ਨਹੀਂ ਹੈਗੀ।
ਯਕੀਨ ਹੈ ਪੂਰਾ, ਹੈ ਨਾ?
ਬੇਟੇ ਮੇਰੀ ਨੂੰਹ ਆ
ਹਾਂਜੀ, ਯਕੀਨ ਆ।
ਡਟੇ ਆ।
ਹਾਂਜੀ
ਦਾ ਢਾਈ ਵਜੇ ਉੱਠਦੀ ਆ, ਬਾਬਾ ਦੀਪ ਸਿੰਘ ਦਾ ਜੋਤ ਲਾਉਂਦੀ ਆ, ਪਾਠ ਪੂਜਾ ਕਰਦੀ ਆ।
ਹੂੰ।
ਮੈਂ ਕਹਿੰਦੀ ਹਾਂ ਉਹ ਇੰਨੀ ਜ਼ਿਆਦਾ ਸੌਖੀ ਆ ਨਾ, ਇੰਨੀ ਸੌਖੀ ਹੋਈ ਆ।
ਹੂੰ।
ਮੈਂ ਕਹਿੰਦੀ ਹਾਂ ਵੀ ਮੇਰੀ ਕੋਈ ਗੱਲ ਸੁਣਦਾ ਹੋਵੇ ਬਾਬਾ ਜੀ ਨੂੰ, ਉੱਠੋ ਢਾਈ ਵਜੇ, ਸਵੇਰ ਦਾ ਵੇਲਾ ਸਾਂਭੋ, ਸਵੇਰ ਦਾ ਟਾਈਮ ਸਾਂਭੋ।
ਹੂੰ। ਹੂੰ।
ਜੇ ਮਨ 'ਚ ਪਾਪ ਲੈ ਕੇ ਆਉਂਦੇ ਹਾਂ ਆਪਾਂ, ਕਦੇ ਵੀ ਨਹੀਂ ਕੁਛ ਨਹੀਂ ਮਿਲਦਾ।
ਬਿਲਕੁਲ ਬਿਲਕੁਲ।
ਹਾਂ, ਇਹ ਆ।
ਯਕੀਨ ਹੈ ਨਾ ਮਤਲਬ
ਹਾਂਜੀ,
ਹਾਂਜੀ, ਯਕੀਨ ਆ।
ਪੂਰਾ ਵੀ?
ਹਾਂਜੀ
ਪੂਰਾ ਯਕੀਨ ਆ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਚੱਕੇ ਮਾਰਦੇ ਆ।
ਛੇ ਸਾਲ ਦਾ ਮੇਰਾ ਪੋਤਾ, ਉਹਨੂੰ ਵੀ ਨਾਲੇ ਲੈ ਗਈ, ਜੋ ਉਸ ਸਕੂਲ 'ਚ ਪੜ੍ਹਦਾ ਸੀਗਾ।
ਹੂੰ।
ਸਾਰਾ ਕੁਝ ਖਤਮ ਕਰ ਗਈ ਆ। ਪੰਚਾਇਤ ਨੇ ਤਿੰਨ ਵਾਰੀ ਤੋਰੀ ਆ, ਸਾਰਾ ਕੁਝ ਸਾਨੂੰ ਝੂਠ ਬਣਾ ਗਈ ਆ। ਸਾਡੀ ਸਰਪੰਚ ਨੇ ਵੀ ਨੀ ਸੁਣਾਈ ਕੀਤੀ ਹੈਗੀ। ਆਪਾਂ ਹੁਣ ਬਾਬੇ ਦੇ ਸ- ਡੋਰ ਸੁੱਟਤੀ ਆ।
ਇਹਨਾਂ ਨੂੰ ਲੈ ਕੇ ਆਉਣ ਲੱਗੀ ਆ, ਮੈਂ ਕਿਹਾ ਚਲੋ ਬਾਬਾ ਜੀ ਦੇ ਚਲੋ।
ਸਾਰੀਆਂ ਅ, ਸਾਰੀਆਂ ਕੋਰਟਾਂ ਦਾ ਸਭ ਤੋਂ ਉੱਤੇ ਬਾਬਾ ਜੀ ਹੈਗੇ ਨੇ, ਵੀ ਯਕੀਨ ਹੈ ਨਾ ਵੀ ਕੁਝ ਵੀ ਹੋ ਜੇ ਤੇ ਸੱਚ ਦਾ ਸਾਥ ਬਾਬਾ ਜੀ ਦਾ।
ਹਾਂਜੀ ਹਾਂਜੀ ਹਾਂਜੀ। ਇਹ ਬਾਬਾ
ਸ- ਸੱਚ ਹਾਂਜੀ, ਸ- ਇਹੀ ਦੇਣਗੇ।
ਦੀਪ ਸਿੰਘ ਬਾਬੇ।
ਹੂੰ।
ਹਾਂਜੀ। ਉਹ ਇੱਥੇ ਵੀ ਹੱਥ ਰੱਖ ਕੇ ਸਹੁੰ ਝੂਠੀਆਂ ਖਾ ਗਈ, ਪਰ ਆਪਾਂ ਸਹੁੰ ਝੂਠੀ ਨਹੀਂ ਖਾਧੀ।
ਹੂੰ। ਹੂੰ।
ਜੋ ਕੁਛ ਸੰਗੇ ਸੱਚ ਕਵਾਂ।
ਕਿਰਪਾ ਕਰਨਗੇ ਬਾਬਾ ਜੀ।
ਹਾਂਜੀ, ਕਿਰਪਾ ਕਰਨਗੇ।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂਜੀ, ਠੀਕ ਆ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।